ਹੈਲੋ।
ਆਹ ਕੀ ਕਰੀ ਜਾਂਦਾ ਯਾਰ? ਇਹ ਪੰਗਾ ਕੀ ਪਈ ਜਾਂਦਾ ਯਾਰ? ਉੱਧਰ ਹੀ ਚੱਲਦਾ।
ਪਰਮ ਸਤਿਕਾਰਯੋਗ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਅੱਜ ਬੜੀ ਖੁਸ਼ੀ ਦੀ ਗੱਲ ਹੈ
ਕੀ ਨਹੀਂ ਚੱਲਦਾ? ਕੀ ਹੋਇਆ? ਕੀ ਗੱਲ?
ਕਿ ਪਿੰਡ ਤੱਲਣ ਦੇ ਵਿੱਚ
ਕਾਹਦਾ ਪੰਗਾ ਪੈ ਗਿਆ?
ਆਪਾਂ ਜੋ ਉਸ ਰਹਿਬਰ ਨੂੰ ਯਾਦ ਕਰਨ ਦੇ ਲਈ ਇਕੱਠੇ ਹੋਏ ਆ,
ਲਾਈਵ ਜਦੋਂ ਕਰੂੰਗਾ ਨਾ, ਉਹ ਲਾਈਵ ਉਦੋਂ ਆਪੇ ਟੇਢਾ।
ਜਿਨ੍ਹਾਂ ਦੀ ਬਦੌਲਤ
ਯਾਰ ਆਹ ਮੇਰਾ ਹੋ ਗਿਆ।
ਆਪਾਂ ਖੜਨ ਜੋਗੇ ਹੋਏ ਆ, ਬੈਠਣ ਜੋਗੇ ਹੋਏ ਆ, ਵੱਡੇ ਤੋਂ ਵੱਡੇ ਅਹੁਦਿਆਂ ਤੇ ਬੈਠਣ ਦੇ ਕਾਬਿਲ ਹੋਏ ਆ, ਜਿਨ੍ਹਾਂ ਦਾ ਨਾਮ, ਜਿਨ੍ਹਾਂ ਦੀ ਸ਼ਖਸੀਅਤ ਦੀ ਜੇ ਆਪਾਂ ਗੱਲ ਕਰੀਏ, ਉਹ ਸ਼ਬਦ ਥੋੜੇ ਪੈ ਜਾਂਦੇ ਨੇ। ਸੋ ਮੇਰੀ ਮੁਰਾਦ ਭਾਰਤ ਰਤਨ ਭੀਮ ਰਾਓ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ, ਉਹਨਾਂ ਨੂੰ ਯਾਦ ਕਰਨ ਦੇ ਲਈ ਜਿੰਨੇ ਵੀ ਇੱਕ ਵਾਰੀ ਇੱਥੇ ਇਕੱਠੇ ਹੋਏ, ਇੱਕ ਵਾਰੀ ਖੁੱਲ੍ਹ ਕੇ ਤਾੜੀਆਂ ਮਾਰ ਦਿਓ, ਤੁਹਾਡੀ ਸੋਚ ਦਾ ਪਤਾ ਲੱਗੇ। ਸੋ ਮੈਂ ਸ਼ੁਕਰਗੁਜ਼ਾਰ ਹਾਂ, ਬਹੁਤ ਹੀ ਮੇਰਾ ਸਤਿਕਾਰਯੋਗ ਵੱਡਾ ਭਰਾ ਜੱਸੀ ਤੱਲਣ, ਜਿਹੜਾ ਹਮੇਸ਼ਾ ਸਮਾਜ ਦੇ ਲਈ ਜਿੱਥੇ ਵੀ ਕੋਈ ਵਧੀਕੀ ਹੁੰਦੀ ਹੈ, ਉੱਥੇ ਇੱਕ ਢਾਲ ਬਣ ਕੇ ਹਮੇਸ਼ਾ ਪਹੁੰਚਦਾ। ਸੋ ਮੈਂ ਜੱਸੀ ਭਰਾ ਨੂੰ ਬਹੁਤ ਬਹੁਤ ਮੁਬਾਰਕਾਂ ਵੀ ਦਿੰਦਾ ਇਹੋ ਜਿਹੇ ਉਪਰਾਲੇ ਦੇ ਲਈ। ਇੱਕ ਵਾਰੀ ਜੱਸੀ ਭਰਾ ਦੇ ਲਈ ਖੁੱਲ੍ਹ ਕੇ ਤਾੜੀਆਂ ਮਾਰ ਦਿਓ ਸਾਰੇ ਜਣੇ।
ਉਹ ਮੇਰਾ ਗੁਰੂ ਰਵਿਦਾਸ ਪਿਆਰਾ ਏ,
ਬਹੁਤ ਹੀ ਸਤਿਕਾਰਯੋਗ
ਦਾ ਲਾਰਾ ਏ।
ਸਾਬਕਾ ਐਮ ਐਲ ਏ, ਸਾਬਕਾ ਐਮ ਪੀ, ਸਾਬਕਾ ਮੰਤਰੀ ਸਾਹਿਬਾਨ ਸੋਮ ਪ੍ਰਕਾਸ਼ ਜੀ ਉਚੇਚੇ ਤੌਰ ਤੇ ਪੁੱਜੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਜਲੰਧਰ ਦੇ ਸਾਬਕਾ ਐਮ ਐਲ ਏ ਸਾਹਿਬ, ਸਾਡੇ ਵੱਡੇ ਭਰਾ ਸ਼ੀਤਲ ਅੰਗੁਰਾਲ ਸਾਹਿਬ, ਉਹ ਵੀ ਉਚੇਚੇ ਤੌਰ ਤੇ ਤਸ਼ਰੀਫ ਫਰਮਾ ਹੋਏ ਨੇ। ਸੋ ਬਾਬਾ ਸਾਹਿਬ ਨੂੰ ਗਾਉਣ ਵਾਲੇ ਬਹੁਤ ਵੱਡੇ ਵੱਡੇ ਫਨਕਾਰ ਆਜ਼ਾਦ ਸਾਹਿਬ, ਹੋਰ ਜਿੰਨੇ ਵੀ ਨੇ, ਮੇਰੇ ਤੋਂ ਸਾਰੇ ਸੀਨੀਅਰ ਵੀ ਨੇ ਤੇ ਸਤਿਕਾਰਯੋਗ ਵੀ ਨੇ, ਮੈਂ ਸਾਰਿਆਂ ਦੇ ਚਰਨਾਂ 'ਚ ਦਿਲੋਂ ਸਤਿਕਾਰ। ਮੇਰੇ ਵੱਡੇ ਭਾਜੀ ਸਤੀ ਖੋਖੇ ਵਾਲੀਆ ਸਾਹਿਬ, ਜਿਨ੍ਹਾਂ ਦੀ ਬਦੌਲਤ ਜਿੰਨੇ ਵੀ ਸ਼ਬਦਾਂ ਨੂੰ ਤੁਸੀਂ ਪਿਆਰ ਦਿੱਤਾ, ਇੱਕ ਵਾਰੀ ਸਤੀ ਖੋਖੇ ਵਾਲੀਆ ਸਾਹਿਬ ਲਈ ਵੀ ਖੁੱਲ੍ਹ ਕੇ ਤਾੜੀਆਂ ਮਾਰ ਦਿਓ, ਬੜੀ ਮਿਹਰਬਾਨੀ। ਆਓ ਇੱਕ ਜੈਕਾਰਾ ਬੁਲੰਦ ਕਰਦੇ ਹਾਂ ਸਤਿਗੁਰੂ ਰਵਿਦਾਸ ਮਹਾਰਾਜ, ਉਹ ਇਨਕਲਾਬੀ ਰਹਿਬਰ ਗਰੀਬਾਂ ਦਾ, ਦੁਖੀਆਂ ਦਾ ਅੰਨਦਾਤਾ ਜਗਤ ਗੁਰੂ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਉਹ ਜੈਕਾਰਾ ਬੁਲੰਦ ਕਰੀਏ। ਫਿਰ ਕੋਸ਼ਿਸ਼ ਕਰਾਂਗਾ ਇੱਕ ਦੋ ਗਾਣੇ ਨਾਲ ਹਾਜ਼ਰੀ ਲਵਾ ਕੇ ਫਿਰ, ਕਿਉਂਕਿ ਕਲਾਕਾਰ ਬਹੁਤ ਨੇ, ਕਲਾਕਾਰਾਂ ਨੇ ਸਾਰਿਆਂ ਨੇ ਹਾਜ਼ਰੀ ਲਵਾਉਣੀ ਹੈ। ਆਓ ਇੱਕ ਵਾਰੀ ਜਿੰਨੀ ਵੀ ਸੰਗਤ ਬੈਠੀ ਹੈ, ਜਿਹੜੇ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਮੰਨਦੇ ਆ, ਬਾਬਾ ਸਾਹਿਬ ਨੂੰ ਮੰਨਦੇ ਆ, ਜੈਕਾਰੇ ਦਾ ਜਵਾਬ ਜੈਕਾਰੇ ਵਿੱਚ ਦੇਣਾ। ਜੋ ਬੋਲੇ ਸੋ ਨਿਰਭੈ। ਜੈ ਭੀਮ, ਜੈ ਭੀਮ। ਇੱਕ ਬੜੀ ਅਜੀਬੋ ਗਰੀਬ ਗੱਲ ਲੱਗਦੀ ਹੈ, ਆਪਣੀ ਤਾਦਾਦ ਤਾਂ ਬਹੁਤ ਜ਼ਿਆਦੀ ਹੈ, ਪਰ ਜੈਕਾਰਾ ਆਪਾਂ ਬੜਾ ਸਲੋ ਜਿਹਾ ਸਲਾਬਿਆ ਜਿਹਾ ਲਾਉਂਦੇ ਆ। ਜਿਸ ਕੌਮ ਦਾ ਜੈਕਾਰਾ ਹੀ ਸਲਾਬਿਆ ਜਿਹਾ ਹੋਊਗਾ, ਫਿਰ ਆਪਾਂ ਜਾਗਾਂਗੇ ਕਿੱਦਾਂ, ਉੱਠਾਂਗੇ ਕਿੱਦਾਂ? ਸ਼ਾਇਰ ਲਿਖਦਾ, ਫੀਤਾ ਫੀਤਾ ਹੋ ਜਾਂਦੀ ਕਬੀਲਦਾਰੀ, ਜ਼ਰਰਾ ਜ਼ਰਰਾ ਹੋ ਜਾਂਦੀ ਕਬੀਲਦਾਰੀ, ਜੇਕਰ ਗੰਢ ਇਤਫਾਕ ਦੀ ਖੁੱਲ ਜਾਵੇ। ਨਾਲ ਮੰਤਰਾ ਨਹੀਂ ਮਿਸਾਲ ਜਲਦੀ, ਤੇਲ ਡੁੱਲਿਆਂ ਦੀਵਾ ਹੋ ਗੁੱਲ ਜਾਵੇ। ਉਹ ਪਾਰਸ ਮੁੱਕ ਜਾਂਦੀ ਗਲਤ ਹੱਥ ਵਾਂਗੂ, ਜਿਹੜੀ ਕੌਮ ਇਤਿਹਾਸ ਨੂੰ ਭੁੱਲ ਜਾਵੇ। ਉਹ ਕੌਮਾਂ ਤਾਂ ਮੁੱਕ ਜਾਂਦੀਆਂ ਨੇ, ਕੌਮਾਂ ਖਤਮ ਹੋ ਜਾਂਦੀਆਂ ਨੇ, ਜਿਹੜੀਆਂ ਆਪਣੇ ਇਤਿਹਾਸ ਨੂੰ, ਆਪਣੇ ਰਹਿਬਰ ਨੂੰ ਭੁੱਲ ਜਾਂਦੀਆਂ ਨੇ। ਇਸ ਲਈ ਜੈਕਾਰਾ ਇੰਨਾ ਕੁ ਬੁਲੰਦ ਹੋਣਾ ਚਾਹੀਦਾ, ਪਤਾ ਲੱਗੇ ਕਿ ਆਪਾਂ ਸਾਰੇ ਅੱਜ ਆਪਣੇ ਰਹਿਬਰ ਨੂੰ ਯਾਦ ਕਰਨ ਦੇ ਲਈ ਇਕੱਠੇ ਹੋਏ ਹਾਂ। ਜੋ ਬੋਲੇ ਸੋ ਨਿਰਭੈ। ਜੈ ਭੀਮ, ਜੈ ਭੀਮ।
ਜੈ ਭਾਰਤ, ਜੈ ਭਾਰਤ।
ਸ਼ੁਕਰੀਆ, ਮਿਹਰਬਾਨੀ। ਵਾਹ ਜੀ ਵਾਹ, ਉਸਤਾਦ ਜੀ ਆ ਗਏ ਆ। ਉਸਤਾਦ ਜੀ ਦਾ ਰਤੂ ਰੰਧਾਵਾ ਸਾਹਿਬ ਲਈ ਇੱਕ ਵਾਰੀ ਖੁੱਲ੍ਹ ਕੇ ਤਾੜੀਆਂ ਮਾਰ ਦਿਓ, ਜਿਨ੍ਹਾਂ ਨੇ ਬਾਬਾ ਸਾਹਿਬ ਦੇ ਬਾਰੇ ਬਹੁਤ ਬਖੂਬੀ ਲਿਖਿਆ, ਜਿੰਨਾ ਵੀ ਲਿਖਿਆ ਬਾਕਮਾਲ ਲਿਖਿਆ। ਉਹਨਾਂ ਦਾ ਇੱਕ ਸ਼ਬਦ ਵੀ ਸਾਡੇ ਹਿੱਸੇ ਆਇਆ, ਉਹ ਵੀ ਉਹਦੀਆਂ ਥੋੜ੍ਹੀਆਂ ਲਾਈਨਾਂ ਸੁਣਾਵਾਂਗੇ। ਇੱਕ ਗਾਣਾ ਸਤਿਗੁਰੂ ਰਵਿਦਾਸ ਮਹਾਰਾਜ ਦੀ ਉਸ ਤੇ, ਉਸ ਤੋਂ ਬਾਅਦ ਫਿਰ ਅਗਲੇ ਫਨਕਾਰ ਦੀ ਵਾਰੀ ਲਾਵਾਂਗੇ। ਲਓ ਸ਼ੁਰੂਆਤ ਕਰਦੇ ਹਾਂ। ਟੁੱਟੇ ਜੋੜੇ ਨਹੀਂ ਗੰਢਦਾ ਤਾਂ ਟੁੱਟਿਆ ਮੁਕੱਦਰਾਂ ਨੂੰ ਜੋੜੇ। ਉਸ ਤੋਂ ਬਾਅਦ ਬਾਬਾ ਸਾਹਿਬ ਜੀ ਦਾ ਇੱਕ ਸ਼ਬਦ, ਫਿਰ ਸਮਾਪਤੀ ਕਰਾਂਗੇ। ਜਗਤ ਗੁਰੂ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜਿਹੜੇ ਜੋੜੇ ਗੰਢਣ ਦਾ ਕੰਮ ਕਰਦੇ ਸਨ। ਜੋੜੇ ਗੰਢਣਾ ਸਤਿਗੁਰੂ ਮਹਾਰਾਜ ਜੀ ਦੀ ਕਿਰਤ ਸੀ। ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਇਹੀ ਸਾਡੇ ਰਹਿਬਰਾਂ ਦਾ ਹੋਕਾ ਹੈ। ਜਿਹੜਾ ਬੰਦਾ ਅੱਜ ਵੀ ਦਸਾਂ ਨਹੁੰ ਦੀ ਕਿਰਤ ਕਰਕੇ ਆਪਣੇ ਪਰਿਵਾਰ ਦੀ ਰੋਜ਼ੀ ਰੋਟੀ ਦਾ ਮਸਲਾ ਹੱਲ ਕਰ ਰਿਹਾ, ਉਹਦੇ ਨਾਲ ਦਾ ਧਰਮੀ ਬੰਦਾ ਹੀ ਕੋਈ ਨਹੀਂ। ਸਤਿਗੁਰੂ ਮਹਾਰਾਜ ਨੇ ਜੋੜੇ ਗੰਢੇ, ਪਰ ਜੋੜੇ ਗੰਢ ਕੇ ਪੂਰੀ ਕੌਮ ਦੀਆਂ ਤਕਦੀਰਾਂ ਨੂੰ ਗੰਢ ਕੇ ਗਏ ਨੇ ਸਤਿਗੁਰੂ ਮਹਾਰਾਜ।
ਇਹ ਨਾ ਹੋਵੇ
ਉਹਨੇ ਢਾ ਲੈਣਾ, ਕਹਿਣਾ ਸਰਦਾਰ ਸਾਨੂੰ ਬਹੁਤ ਹੀ ਕਹਿੰਦੇ ਆ।
ਜੋ ਭੁੱਲੇ ਫਟਕੇ ਫਿਰਦੇ ਨੇ,
ਸੁਣ ਸ਼ਬਦ, ਸੁਣ ਸ਼ਬਦ। ਵਾਹ ਜੀ ਵਾਹ, ਮਹਾਰਾਜ ਕਿਰਪਾ ਕਰ ਦਿਓ ਜੀ।
ਜੋ ਠੋਕਰ ਖਾ ਕੇ ਗਿਰਦੇ ਨੇ,
ਪੰਜਾਹ ਪਲੱਸ ਕਿਰਪਾ, ਪਚਵੰਜਾ।
ਜੋ ਭੁੱਲੇ ਭਟਕੇ ਫਿਰਦੇ ਨੇ, ਜੋ ਠੋਕਰ ਖਾ ਕੇ ਗਿਰਦੇ ਨੇ,
ਆਹੋ, ਇਹ ਬਣਾ ਲਾ ਫਿਰ ਹਲਾਈ।
ਉਹਨਾਂ ਨੂੰ ਰੱਬ ਦੇ ਨਾਮ ਨਾਲ ਜੋੜੇ। ਹੋ ਟੁੱਟੇ ਜੋੜੇ ਨੀ ਗੰਢਦਾ ਤਾਂ ਟੁੱਟਿਆਂ ਮੁਕੱਦਰਾਂ ਨੂੰ ਜੋੜੇ। ਟੁੱਟੇ ਜੋੜੇ ਨੀ ਗੰਢਦਾ ਤਾਂ ਟੁੱਟਿਆਂ ਮੁਕੱਦਰਾਂ ਨੂੰ ਜੋੜੇ। ਟੁੱਟੇ ਜੋੜੇ ਨੀ ਗੰਢਦਾ ਤਾਂ ਟੁੱਟਿਆਂ ਮੁਕੱਦਰਾਂ ਨੂੰ ਜੋੜੇ। ਟੁੱਟੇ ਜੋੜੇ ਨੀ ਗੰਢਦਾ ਤਾਂ ਟੁੱਟਿਆਂ ਮੁਕੱਦਰਾਂ ਨੂੰ ਜੋੜੇ। ਉਹ ਟੁੱਟੇ ਜੋੜੇ ਨਹੀਂ ਗੰਢਦਾ। ਜੋ ਭੁੱਲ ਗਿਆ ਕਿ ਦੁਨੀਆ ਤੇ ਕੀ ਕਰਨਾ ਸੀ ਕੀ ਕਰਦੇ ਨੇ, ਬਸ ਮੋਹ ਮਾਇਆ ਦੇ ਜਾਲਾਂ ਵਿੱਚ ਪਾਪਾਂ ਦੇ ਘੜੇ ਪਏ ਭਰਦੇ ਨੇ। ਜੋ ਭੁੱਲ ਗਿਆ ਕਿ ਦੁਨੀਆ ਤੇ ਕੀ ਕਰਨਾ ਸੀ ਕੀ ਕਰਦੇ ਨੇ, ਬਸ ਮੋਹ ਮਾਇਆ ਦੇ ਜਾਲਾਂ ਵਿੱਚ ਪਾਪਾਂ ਦੇ ਘੜੇ ਪਏ ਭਰਦੇ ਨੇ। ਉਹਨਾਂ ਨੂੰ ਰੱਬ ਦੇ ਨਾਮ ਨਾਲ ਜੋੜੇ। ਟੁੱਟੇ ਜੋੜੇ ਨਹੀਂ ਗੰਢਦਾ ਉਹ ਤਾਂ ਟੁੱਟਿਆਂ ਮੁਕੱਦਰਾਂ ਨੂੰ ਜੋੜੇ। ਉਹ ਤਾਂ ਟੁੱਟਿਆਂ ਮੁਕੱਦਰਾਂ ਨੂੰ ਜੋੜੇ। ਗੰਢਦਾ। ਉਹ ਮਾਰ ਚੌਂਕੜਾ ਕੁੱਲੀ ਵਿੱਚ ਵੰਡਦਾ ਪਿਆ ਸੌਗਾਤਾਂ ਏ, ਹਰ ਹਰ ਤੇ ਸੋਹੰਗ ਨਾਮ ਦੀਆਂ ਰਾਹੀਆਂ ਨੂੰ ਦਿੰਦਾ ਦਾਤਾਂ ਏ। ਆ ਮਾਰ ਚੌਂਕੜਾ ਕੁੱਲੀ ਵਿੱਚ ਵੰਡਦਾ ਪਿਆ, ਹਰ ਹਰ ਤੇ ਸੋਹੰਗ ਨਾਮ ਦੀਆਂ ਰਾਹੀਆਂ ਨੂੰ ਦਿੰਦਾ ਦਾਤਾਂ ਏ। ਜੱਸੀ ਬੰਗਾ ਵੀ ਪਿਆ ਉਹਨੂੰ ਲੋੜੇ, ਟੁੱਟੇ ਜੋੜ ਨਹੀਂ ਗੰਢਦਾ ਉਹ ਤਾਂ ਟੁੱਟਿਆਂ ਮੁਕੱਦਰਾਂ ਨੂੰ ਜੋੜੇ। ਉਹ ਤਾਂ ਟੁੱਟਿਆਂ ਮੁਕੱਦਰਾਂ ਨੂੰ ਜੋੜੇ।
ਗੰਢਦਾ। ਖੋਖੇ ਵਾਲੀ ਸੱਤੀ ਓਏ ਧਰਤੀ ਤੇ ਨੂਰ ਕੋਈ ਆਇਆ, ਨਫ਼ਰਤ ਦੀਆਂ ਤੇਜ਼ ਹਵਾਵਾਂ ਵਿੱਚ ਪਿਆਰਾਂ ਦਾ ਦੀਪ ਜਗਾਇਆ। ਖੋਖੇ ਵਾਲੀ ਸੱਤੀ ਓਏ ਧਰਤੀ ਤੇ ਨੂਰ ਕੋਈ ਆਇਆ, ਨਫ਼ਰਤ ਦੀਆਂ ਤੇਜ਼ ਹਵਾਵਾਂ ਵਿੱਚ ਬਿਲਗੇ ਵਾਲਾ ਵੀ ਉਹਨੂੰ ਕਹਿੰਦਾ ਵੇ ਟੁੱਟੇ ਜੋਗੇ ਨਹੀਂ। ਹੋ ਖੋਖੇ ਵਾਲੀ ਸੱਤੀ ਓਏ ਧਰਤੀ ਤੇ ਨੂਰ ਕੋਈ ਆਇਆ, ਨਫ਼ਰਤ ਦੀਆਂ ਤੇਜ਼ ਹਵਾਵਾਂ ਵਿੱਚ ਪਿਆਰਾਂ ਦਾ ਦੀਪ ਜਗਾਇਆ ਏ। ਖੋਖੇ ਵਾਲੀ ਸੱਤੀ ਓਏ ਧਰਤੀ ਤੇ ਨੂਰ ਕੋਈ।